Hello students, welcome to Study Point 44। ਹਾਂਜੀ, ਅੱਜ ਦੀ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ETT 994 ਭਰਤੀ ਦੇ ਰਿਗਾਰਡਿੰਗ paper a Punjabi ਦਾ ਜਿਹੜਾ ਦੁਬਾਰਾ ਤੋਂ ਕੰਡਕਟ ਕਰਵਾਇਆ ਜਾ ਰਿਹਾ ਹੈ, ਤਾਂ ਉਸ ਦੇ ਰਿਗਾਰਡਿੰਗ ਪੇਪਰ ਲਈ ਜ਼ਰੂਰੀ ਹਦਾਇਤਾਂ ਕੀ ਹਨ, ਪੇਪਰ ਨੂੰ ਤੁਸੀਂ ਅਟੈਂਪਟ ਕਿਵੇਂ ਕਰਨਾ ਹੈ, ਠੀਕ ਹੈ, ਪੇਪਰ ਨੂੰ ਆਸਾਨੀ ਨਾਲ ਤੁਸੀਂ ਕਿਵੇਂ ਪਾਸ ਕਰ ਸਕਦੇ ਹੋ। ਤਾਂ ਸਾਰੀ ਜਿਹੜੀ ਜਾਣਕਾਰੀ ਹੈ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਪ੍ਰੋਵਾਈਡ ਕਰਾਵਾਂਗੇ। ਇਸ ਕਰਕੇ ਵੀਡੀਓ ਦੇ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹਿਣਾ। ਐਂਡ ਜੇਕਰ ਤੁਸੀਂ ਆਪਣੇ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਹੁਣੇ ਹੀ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਤੁਸੀਂ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਜੋ ਜਦੋਂ ਵੀ ਕੋਈ ਆਪਾਂ ਨੈਕਸਟ ਵੀਡੀਓ ਅਪਲੋਡ ਕਰਦੇ ਹਾਂ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਹੁਣ ਆਪਾਂ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਪੇਪਰ ਲਈ ਜਿਹੜੀਆਂ ਸਭ ਤੋਂ ਜ਼ਰੂਰੀ ਹਦਾਇਤਾਂ ਕੀ ਹਨ, ਉਹਨਾਂ ਨੂੰ ਆਪਾਂ ਦੇਖ ਲੈਂਦੇ ਹਾਂ। ਹਾਂਜੀ, ਇੱਥੇ ਤੁਸੀਂ ਦੇਖ ਸਕਦੇ ਹੋ ਉਮੀਦਵਾਰਾਂ ਲਈ ਹਦਾਇਤਾਂ। ਜਿਹੜਾ ਵੀ ਤੁਹਾਡਾ ਰੋਲ ਨੰਬਰ ਹੈਗਾ, ਉਹਦੇ ਨੀਚੇ ਜਿਹੜੀਆਂ ਹਦਾਇਤਾਂ ਮੈਂਸ਼ਨ ਕੀਤੀਆਂ ਹੋਣਗੀਆਂ, ਠੀਕ ਹੈ। ਰੋਲ ਨੰਬਰ ਜਿਹੜਾ ਤੁਹਾਡਾ ਹੈਗਾ, ਸ਼ਾਇਦ ਉਹਦੇ ਤਿੰਨ ਪੇਜ ਹੈਗੇ ਨੇ, ਤਾਂ ਜਿਹੜਾ ਤੁਹਾਡਾ ਫਸਟ ਪੇਜ ਹੈਗਾ ਉਹੀ ਤੁਸੀਂ ਉੱਥੇ ਦਿਖਾਉਣਾ। ਜੇਕਰ ਤੁਸੀਂ ਫਸਟ ਪੇਜ ਕਢਾ ਕੇ ਲਿਜਾਂਦੇ ਹੋ ਤਾਂ ਉਹ ਵੀ ਤੁਹਾਡਾ ਵੈਲਿਡ ਉੱਥੇ ਮੰਨਿਆ ਜਾਵੇਗਾ। ਜੇਕਰ ਤਿੰਨੋਂ ਪੇਜ ਕਢਾ ਲੈਂਦੇ ਹੋ, ਠੀਕ ਹੈ, ਦੋ ਪੇਜ ਤੁਹਾਡੇ ਵੇਸਟ ਹੋਣਗੇ, ਠੀਕ ਹੈ। ਇਸ ਤੋਂ ਇਲਾਵਾ ਫਸਟ ਪੇਜ ਹੀ ਜਿਹੜਾ ਉੱਥੇ ਤੁਹਾਡਾ ਵੈਲਿਡ ਮੰਨਿਆ ਜਾਵੇਗਾ। ਇਸ ਕਰਕੇ ਮੈਂ ਸਾਰੇ ਵਿਦਿਆਰਥੀਆਂ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸਿਰਫ ਫਸਟ ਪੇਜ ਹੀ ਉੱਥੇ ਲੈ ਕੇ ਜਾਣਾ ਹੈ, ਓਨਲੀ ਰੋਲ ਨੰਬਰ ਵਾਲਾ, ਜਿਹਦੇ ਉੱਪਰ ਰੋਲ ਨੰਬਰ ਮੈਂਸ਼ਨ ਕੀਤਾ ਹੋਇਆ ਹੈ, ਠੀਕ ਹੈ। ਫਸਟ ਪੁਆਇੰਟ ਤਾਂ ਤੁਸੀਂ ਰੀਡ ਕਰ ਲਿਆ ਹੋਣਾ। ਸੈਕਿੰਡ ਆਪਾਂ ਗੱਲ ਕਰਦੇ ਹਾਂ, ਉਮੀਦਵਾਰ ਨਿਰਧਾਰਤ ਪ੍ਰੀਖਿਆ ਕੇਂਦਰ ਤੇ ਸਵੇਰੇ 9 ਵਜੇ ਬਾਇਓਮੈਟ੍ਰਿਕ ਹਾਜ਼ਰੀ ਲਈ ਪਹੁੰਚਣਾ ਯਕੀਨੀ ਬਣਾਉਣ, ਠੀਕ ਹੈ। ਬਾਇਓਮੈਟ੍ਰਿਕ ਤੁਹਾਡੀ ਹਾਜ਼ਰੀ ਲੱਗੇਗੀ। ਇਸ ਤੋਂ ਇਲਾਵਾ ਸਵੇਰੇ 10:30 ਵਜੇ ਤੱਕ ਪ੍ਰੀਖਿਆ ਹਾਲ ਵਿੱਚ ਦਾਖਲ ਹੋਣ ਦੀ ਇਜਾਜ਼ਤ ਹੈ, ਯਾਨੀ ਕਿ 10:30 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜੇ ਪ੍ਰੀਖਿਆ ਕੇਂਦਰ ਦੇ ਵਿੱਚ ਹਾਜ਼ਰ ਹੋ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਐਗਜ਼ਾਮ ਸੈਂਟਰ ਦੇ ਵਿੱਚ ਹਾਜ਼ਰ ਨਹੀਂ ਹੋ ਸਕਦੇ। 10:30 ਤੋਂ ਉੱਪਰ ਕੋਈ ਵੀ ਟਾਈਮ ਹੋ ਜਾਂਦਾ, 1-2 ਮਿੰਟ ਵੀ ਉੱਪਰ ਹੋ ਜਾਂਦੇ ਨੇ, ਤਾਂ ਤੁਹਾਨੂੰ ਐਗਜ਼ਾਮ ਸੈਂਟਰ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਜਾਵੇਗਾ। ਇਸ ਕਰਕੇ ਜੇਕਰ ਤੁਹਾਡੇ ਕੋਲ ਪੋਸੀਬਲ ਹੁੰਦਾ ਹੈ ਤਾਂ ਸੈਚਰਡੇ ਯਾਨੀ ਕਿ ਅੱਜ ਹੀ ਤੁਸੀਂ ਉੱਥੇ ਵਿਜ਼ਿਟ ਕਰੋ। ਜੇਕਰ ਤੁਹਾਡਾ ਚੰਡੀਗੜ੍ਹ ਪੇਪਰ ਹੈ ਤਾਂ ਚੰਡੀਗੜ੍ਹ ਜਾਓ, ਮੋਹਾਲੀ ਪੇਪਰ ਹੈਗਾ ਤਾਂ ਮੋਹਾਲੀ ਤੁਸੀਂ ਉੱਥੇ ਵਿਜ਼ਿਟ ਕਰੋ। ਇੱਕ ਦਿਨ ਪਹਿਲਾਂ ਤੁਸੀਂ ਜਾਣਾ ਜ਼ਰੂਰੀ ਬਣਾਓ, ਕਿਉਂਕਿ ਜੇਕਰ ਆਪਾਂ ਐਗਜ਼ਾਮ ਸੈਂਟਰ ਦੇ ਵਿੱਚ ਲੇਟ ਹੋ ਜਾਂਦੇ ਹਾਂ ਤਾਂ ਆਪਣੀ ਸਾਰੀ ਜਿਹੜੀ ਮਿਹਨਤ ਹੈ ਉਹ ਐਦਾਂ ਹੀ ਰਹਿ ਜਾਵੇਗੀ, ਠੀਕ ਹੈ। ਸਾਰੀ ਆਪਣੀ ਜਿਹੜੀ ਮਿਹਨਤ ਹੈ ਖੂਹ ਖਾਤੇ ਜਾਏਗੀ। ਇਸ ਕਰਕੇ ਜੇਕਰ ਤੁਹਾਡੇ ਕੋਲ ਪੋਸੀਬਲ ਹੁੰਦਾ ਹੈ ਤਾਂ ਤੁਸੀਂ ਇੱਕ ਦਿਨ ਤੁਸੀਂ ਉੱਥੇ ਪਹਿਲਾਂ ਵਿਜ਼ਿਟ ਜ਼ਰੂਰ ਕਰੋ। ਜੇਕਰ ਪੋਸੀਬਲ ਨਹੀਂ ਹੁੰਦਾ ਤਾਂ ਬੱਸਾਂ ਜਾ ਰਹੀਆਂ ਨੇ, ਤਾਂ ਬੱਸਾਂ ਵਿੱਚ ਤੁਸੀਂ ਜਾ ਸਕਦੇ ਹੋ ਸੰਡੇ ਨੂੰ, ਜੇਕਰ ਪੋਸੀਬਲ ਨਹੀਂ ਹੁੰਦਾ, ਠੀਕ ਹੈ। ਤਾਂ ਐਗਜ਼ਾਮ ਸੈਂਟਰ ਦੇ ਵਿੱਚ 10:30 ਵਜੇ ਤੋਂ ਪਹਿਲਾਂ ਪਹਿਲਾਂ ਪਹੁੰਚਣਾ ਜ਼ਰੂਰੀ ਹੈਗਾ। ਨੈਕਸਟ ਆਪਣੇ ਕੋਲ ਮੇਨ ਪੁਆਇੰਟ ਇੱਥੇ ਮੈਂਸ਼ਨ ਕੀਤਾ ਹੈ, ਉਮੀਦਵਾਰ ਵੱਲੋਂ ਇਮਤਿਹਾਨ ਦੀ ਸ਼ੁਰੂਆਤ ਹੋਣ ਤੋਂ ਪਹਿਲਾਂ ਫੋਟੋ ਆਈਡੀ ਦੇ ਨਾਲ ਸਕੈਨ ਕੀਤੀ ਫੋਟੋ ਅਤੇ ਉਸ ਤੇ ਦਸਤਖਤ ਵਾਲਾ ਆਪਣਾ ਦਾਖਲਾ ਕਾਰਡ ਪੇਸ਼ ਕਰਨਾ ਹੋਵੇਗਾ, ਠੀਕ ਹੈ। ਜੇਕਰ ਕਿਸੇ ਉਮੀਦਵਾਰ ਕੋਲ ਆਪਣੇ ਐਡਮਿਟ ਕਾਰਡ ਤੇ ਸਕੈਨ ਕੀਤੀ ਫੋਟੋ ਨਹੀਂ ਹੈ ਤਾਂ ਉਸ ਨੂੰ ਪ੍ਰੀਖਿਆ ਵਿੱਚ ਬੈਠਣ ਦੀ ਇਜਾਜ਼ਤ ਕੇਵਲ ਇਸ ਸ਼ਰਤ ਤੇ ਦਿੱਤੀ ਹੀ ਜਾਵੇਗੀ ਜੇਕਰ ਉਹ ਗਜ਼ਟਡ ਅਫਸਰ ਦੁਆਰਾ ਤਸਦੀਕ ਕੀਤੀ ਗਈ ਫੋਟੋ ਅਤੇ ਫੋਟੋ ਆਈਡੀ ਕਾਰਡ ਸਮੇਤ ਐਡਮਿਟ ਕਾਰਡ ਪੇਸ਼ ਕਰਦਾ ਹੈ। ਯਾਨੀ ਕਿ ਜੇਕਰ ਤੁਹਾਡਾ ਫੋਟੋ ਉੱਪਰ ਦਿਖਾਈ ਨਹੀਂ ਦੇ ਰਿਹਾ ਜਾਂ ਤੁਹਾਡੇ ਸਿਗਨੇਚਰ ਨਹੀਂ ਹੈਗੇ, ਤਾਂ ਜਿਹੜੇ ਤੁਸੀਂ ਸਿਗਨੇਚਰ ਕਰਨੇ ਨੇ, ਉਸ ਤੋਂ ਬਾਅਦ ਕਿਸੇ ਗਜ਼ਟਡ ਅਫਸਰ ਦੁਆਰਾ ਤਸਦੀਕ ਕਰਵਾ ਕੇ, ਯਾਨੀ ਕਿ ਉਸ ਨੂੰ ਅਟੈਸਟਡ ਕਰਵਾ ਕੇ ਫਿਰ ਹੀ ਤੁਸੀਂ ਆਪਣਾ ਉੱਥੇ ਐਡਮਿਟ ਕਾਰਡ ਲੈ ਕੇ ਜਾਣਾ ਹੈ। ਬਟ ਜੇਕਰ ਤੁਹਾਡਾ ਉੱਪਰ ਰੋਲ ਨੰਬਰ ਸ਼ੋਅ ਕਰ ਰਿਹਾ, ਸੌਰੀ, ਰੋਲ ਨੰਬਰ ਨਹੀਂ, ਜੇਕਰ ਤੁਹਾਡੀ ਉੱਪਰ ਫੋਟੋ ਸ਼ੋਅ ਕਰ ਰਹੀ ਹੈ ਐਂਡ ਨੀਚੇ ਤੁਹਾਡੇ ਸਿਗਨੇਚਰ ਵੀ ਬਿਲਕੁਲ ਸਹੀ ਸ਼ੋਅ ਕਰ ਰਹੇ ਨੇ, ਤਾਂ ਫਿਰ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ ਹੈ। ਤਾਂ ਉਹੀ ਜਿਹੜਾ ਤੁਹਾਡਾ ਐਡਮਿਟ ਕਾਰਡ ਹੈ, ਉਹੀ ਚੱਲ ਜਾਵੇਗਾ। ਤਾਂ ਉਹੀ ਤੁਸੀਂ ਐਡਮਿਟ ਕਾਰਡ ਜਿਹੜਾ ਉੱਥੇ ਆਪਣਾ ਲੈ ਕੇ ਜਾਣਾ। ਬਾਕੀ ਜਿਹੜੀਆਂ ਹਦਾਇਤਾਂ ਦਿੱਤੀਆਂ ਨੇ, ਉਹ ਆਮ ਜਿਹੀ ਗੱਲਾਂ ਹੈਗੀਆਂ ਨੇ, ਤਾਂ ਉਹ ਤੁਸੀਂ ਜ਼ਰੂਰ ਰੀਡ ਕਰਕੇ ਦੇਖ ਲੈਣਾ। ਯਾਨੀ ਕਿ ਇੱਕ ਆਪਣੇ ਕੋਲ ਹੋਰ ਹਦਾਇਤ ਮੈਂਸ਼ਨ ਕੀਤੀ ਵੀ ਹੈ, ਉਹ ਵੀ ਮੈਂ ਤੁਹਾਨੂੰ ਰੀਡ ਕਰਕੇ ਦਿਖਾ ਦਿੰਦਾ। ਹਾਂਜੀ, ਕਿਸੇ ਵੀ ਉਮੀਦਵਾਰ ਨੂੰ ਪ੍ਰੀਖਿਆ ਵਿੱਚ paper, cellular phone, FM radio, smart watch ਅਤੇ ਇੱਥੋਂ ਤੱਕ ਕਿ ਕੈਲਕੂਲੇਟਰ, ਕੋਈ ਹੋਰ ਇਲੈਕਟ੍ਰੋਨਿਕ ਯੰਤਰ ਜਾਂ ਕਿਸੇ ਵੀ ਕਿਸਮ ਦੇ ਹਥਿਆਰ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਹੈਗੀ। ਠੀਕ ਹੈ, ਤੁਹਾਡੀ ਜੋ ਵੀ ਤੁਹਾਡੇ ਕੋਲ ਸਮਾਰਟ ਵਾਚ ਹੈਗੀ ਤਾਂ ਉਸ ਨੂੰ ਘਰ ਹੀ ਰੱਖ ਕੇ ਜਾਓ। ਇਸ ਤੋਂ ਇਲਾਵਾ ਜੇਕਰ ਤੁਸੀਂ ਰਿੰਗ ਵਗੈਰਾ ਪਹਿਨ ਰੱਖੀ ਹੈ ਜਾਂ ਕੋਈ ਕੜਾ ਪਾ ਰੱਖਿਆ, ਤਾਂ ਉਸ ਨੂੰ ਵੀ ਤੁਸੀਂ ਨਾਲ ਲੈ ਕੇ ਨਹੀਂ ਜਾਣਾ। ਜੇਕਰ ਤੁਸੀਂ ਐਗਜ਼ਾਮ ਸੈਂਟਰ ਦੇ ਨੇੜੇ ਪਹੁੰਚ ਵੀ ਜਾਂਦੇ ਹੋ, ਫਿਰ ਵੀ ਤੁਹਾਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ ਇਹਨਾਂ ਚੀਜ਼ਾਂ ਕਰਕੇ। ਤਾਂ ਇੱਦਾਂ ਦੀ ਚੀਜ਼ਾਂ ਬਾਹਰ ਰੱਖਣੀਆਂ ਵੀ ਔਖੀਆਂ ਹੋ ਜਾਂਦੀਆਂ ਨੇ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਤੁਸੀਂ ਨਾਲ ਲੈ ਕੇ ਨਹੀਂ ਜਾਣਾ। ਤਾਂ ਇਹ ਵੀ ਇੱਕ ਆਮ ਜਿਹੀ ਗੱਲ ਸੀਗੀ, ਤਾਂ ਇਸ ਨੂੰ ਤੁਸੀਂ ਰੀਡ ਕਰ ਲੈਣਾ। ਬਾਕੀ ਜਿੰਨੀਆਂ ਵੀ ਇੰਸਟਰਕਸ਼ਨ ਦਿੱਤੀਆਂ ਨੇ, ਉਹਨਾਂ ਨੂੰ ਤੁਸੀਂ ਇੱਕ ਦੋ ਵਾਰ ਜਿਹੜਾ ਜ਼ਰੂਰ ਰੀਡ ਕਰਨਾ ਹੈ ਐਗਜ਼ਾਮ ਸੈਂਟਰ ਵਿੱਚ ਐਂਟਰ ਹੋਣ ਤੋਂ ਪਹਿਲਾਂ। ਹਾਂਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਪੇਪਰ ਨੂੰ ਤੁਸੀਂ ਅਟੈਂਪਟ ਕਿਵੇਂ ਕਰਨਾ ਹੈ। ਠੀਕ ਹੈ, ਜਿਹੜਾ ਪੇਪਰ ਨੂੰ ਅਟੈਂਪਟ ਕਰਨ ਦਾ ਤਰੀਕਾ ਹੈ, ਬਹੁਤ ਮਾਇਨੇ ਰੱਖਦਾ ਹੈ। ਜੇਕਰ ਤੁਸੀਂ ਪੇਪਰ ਨੂੰ ਸਹੀ ਢੰਗ ਦੇ ਨਾਲ ਅਟੈਂਪਟ ਨਹੀਂ ਕਰਦੇ ਹੋ, ਤਿਆਰੀ ਤੁਸੀਂ ਜਿੰਨੀ ਮਰਜ਼ੀ ਕੀਤੀ ਹੋਈ ਹੈ, ਤੁਹਾਡਾ ਪੇਪਰ ਫਿਰ ਵੀ ਪਾਸ ਨਹੀਂ ਹੋਵੇਗਾ। ਤਾਂ ਪੇਪਰ ਨੂੰ ਅਟੈਂਪਟ ਕਰਨ ਦਾ ਜਿਹੜਾ ਤਰੀਕਾ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਐਗਜ਼ਾਮ ਸੈਂਟਰ ਦੀ। ਜਦੋਂ ਤੁਸੀਂ ਐਗਜ਼ਾਮ ਸੈਂਟਰ ਦੇ ਵਿੱਚ ਐਂਟਰ ਕਰ ਜਾਂਦੇ ਹੋ, ਤਾਂ ਕਿਸੇ ਤਰ੍ਹਾਂ ਦੀ ਕੋਈ ਵੀ ਤੁਸੀਂ ਪਰੇਸ਼ਾਨੀ ਨਹੀਂ ਲੈਣੀ। ਜੇਕਰ ਤੁਸੀਂ ਤਿਆਰੀ ਕੀਤੀ ਹੋਈ ਹੈ ਤਾਂ ਤੁਹਾਡਾ ਕੌਨਫੀਡੈਂਸ ਲੈਵਲ ਵੀ ਵਧੀਆ ਹੋਵੇਗਾ। ਜੇਕਰ ਤੁਸੀਂ ਤਿਆਰੀ ਨਹੀਂ ਕੀਤੀ ਵੀ, ਤਾਂ ਪਰੇਸ਼ਾਨੀ ਤੁਸੀਂ ਫਿਰ ਵੀ ਨਹੀਂ ਲੈਣੀ। ਜਦੋਂ ਵੀ ਤੁਹਾਡੇ ਸਾਹਮਣੇ ਪੇਪਰ ਆਵੇਗਾ, ਠੀਕ ਹੈ, ਤਾਂ ਪੇਪਰ ਨੂੰ ਜਦੋਂ ਤੁਸੀਂ ਅਟੈਂਪਟ ਕਰਨਾ ਹੈ, ਤਾਂ ਪਲੀਜ਼ ਹਰੇਕ ਵਿਦਿਆਰਥੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਤੁਹਾਡਾ ਕੁਐਸਚਨ ਹੋਵੇਗਾ, ਫਸਟ ਕੁਐਸਚਨ ਹੈ, ਸੈਕਿੰਡ ਹੈ, ਕੋਈ ਵੀ ਕੁਐਸਚਨ ਹੈਗਾ, ਤਾਂ ਪ੍ਰੋਪਰ ਵੇ ਦੇ ਨਾਲ ਫਸਟ ਤੋਂ ਲੈ ਕੇ ਐਂਡ ਤੱਕ ਤੁਸੀਂ ਉਸ ਕੁਐਸਚਨ ਨੂੰ ਰੀਡ ਕਰਨਾ ਹੈ। ਐਂਡ ਜਿਹੜੀਆਂ ਵੀ ਆਪਸ਼ਨਾਂ ਮੈਂਸ਼ਨ ਕੀਤੀਆਂ ਹੋਈਆਂ ਹੋਣਗੀਆਂ, ਤਾਂ ਉਹਨਾਂ ਨੂੰ ਤੁਸੀਂ ਧਿਆਨ ਦੇ ਨਾਲ ਦੇਖਣਾ ਹੈ, ਫਿਰ ਤੁਸੀਂ ਆਪਣਾ ਆਨਸਰ ਟਿਕ ਕਰਨਾ ਹੈ। ਜਲਦਬਾਜ਼ੀ ਦੇ ਵਿੱਚ ਤੁਸੀਂ ਉੱਤਰ ਨਹੀਂ ਦੇਣਾ। ਜੇਕਰ ਤੁਸੀਂ ਉੱਥੇ ਜਲਦਬਾਜ਼ੀ ਕਰੋਗੇ, ਤੁਹਾਡਾ ਕੌਨਫੀਡੈਂਸ ਲੈਵਲ ਬਹੁਤ ਵਧੀਆ ਹੈ ਐਂਡ ਤੁਸੀਂ ਉੱਥੇ ਜਲਦਬਾਜ਼ੀ ਦਿਖਾਓਗੇ, ਤਾਂ ਪੇਪਰ ਜਿਹੜਾ ਉਹਦੇ ਵਿੱਚ ਤੁਹਾਡੀ ਮਿਸਟੇਕ ਹੋ ਸਕਦੀ ਹੈ। ਮਿਸਟੇਕ ਕਿੱਦਾਂ ਹੋ ਸਕਦੀ ਹੈ? ਜਦੋਂ ਤੁਸੀਂ ਉੱਥੇ ਗੋਲੇ ਡਾਰਕ ਕਰੋਗੇ, ਤਾਂ ਉਹਦੇ ਵਿੱਚ ਤੁਹਾਡੀ ਮਿਸਟੇਕ ਹੋਣ ਦੇ ਚਾਂਸ ਵੱਧ ਜਾਣਗੇ। ਇਸ ਕਰਕੇ ਟਾਈਮ ਕਾਫੀ ਹੈਗਾ, ਧਿਆਨ ਦੇ ਨਾਲ ਪੇਪਰ ਨੂੰ ਪ੍ਰੋਪਰ ਵੇ ਦੇ ਨਾਲ ਫ੍ਰੀ ਮਾਈਂਡ ਹੋ ਕੇ ਪੇਪਰ ਨੂੰ ਅਟੈਂਪਟ ਤੁਸੀਂ ਕਰਨਾ ਹੈ। ਤੁਹਾਡਾ ਜਿਹੜਾ ਪੇਪਰ ਹੈ, ਹਰ ਹਾਲਤ ਦੇ ਵਿੱਚ ਪਾਸ ਹੋਵੇਗਾ।
ਤਾਂ paper ਨੂੰ ਆਸਾਨੀ ਨਾਲ ਪਾਸ ਕਰਨ ਦਾ ਤਰੀਕਾ ਵੀ ਇਹੀ ਹੈ, ਫ੍ਰੀ ਮਾਈਂਡ ਹੋ ਕੇ paper ਨੂੰ ਅਟੈਂਪਟ ਕਰਨਾ, ਕਿਸੇ ਤਰ੍ਹਾਂ ਦੀ ਕੋਈ ਵੀ ਤੁਸੀਂ ਪਰੇਸ਼ਾਨੀ ਨਹੀਂ ਲੈਣੀ। ਜਦੋਂ ਤੁਸੀਂ ਐਗਜ਼ਾਮ ਸੈਂਟਰ ਦੇ ਵਿੱਚ ਪਹੁੰਚਦੇ ਹੋ ਤਾਂ ਤੁਸੀਂ ਹੋ ਸਕਦਾ ਉੱਥੇ ਲੇਟ ਪਹੁੰਚੋ, ਬਟ ਮੈਂ ਵਿਦਿਆਰਥੀਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਦੋਂ ਵੀ paper ਸ਼ੁਰੂ ਹੁੰਦਾ ਹੈ, ਸਪੋਜ਼ ਕਰੋ ਆਪਣਾ 11 ਵਜੇ paper ਸਟਾਰਟ ਹੈਗਾ, ਤਾਂ 11 ਵੱਜਣ ਚੋਂ 20 ਤੋਂ 25 ਮਿੰਟ ਪਹਿਲਾਂ ਤੁਸੀਂ ਐਗਜ਼ਾਮ ਸੈਂਟਰ ਦੇ ਵਿੱਚ ਪਹੁੰਚ ਜਾਓ। ਉੱਥੇ ਆਪਣੇ ਮਾਈਂਡ ਨੂੰ ਰੈਸਟ ਅਵਸਥਾ ਵਿੱਚ ਲੈ ਕੇ ਆਓ, ਠੀਕ ਹੈ, ਆਈਜ਼ ਕਲੋਜ਼ ਕਰਕੇ ਉਸ ਨੂੰ ਰੈਸਟ ਅਵਸਥਾ ਵਿੱਚ ਲੈ ਕੇ ਆਓ। ਉਹਦੇ ਨਾਲ ਕੀ ਹੋਵੇਗਾ, ਜਿਹੜਾ ਤੁਹਾਡਾ ਮਾਈਂਡ ਹੈ ਬਹੁਤ ਵਧੀਆ ਹੋ ਜਾਵੇਗਾ ਐਂਡ ਤੁਸੀਂ ਆਪਦੇ ਆਪ ਨੂੰ ਵਧੀਆ ਫੀਲ ਕਰੋਗੇ, ਤਾਂ paper ਜਿਹੜਾ ਤੁਸੀਂ ਅਟੈਂਪਟ ਕਰੋਗੇ ਤਾਂ ਉਹ ਵੀ ਤੁਹਾਡਾ ਬਹੁਤ ਵਧੀਆ ਹੋਵੇਗਾ। ਤਾਂ ਇਹੀ ਆਪਣੇ ਸਹੀ ਤਰੀਕੇ ਹੁੰਦੇ ਨੇ paper ਨੂੰ ਅਟੈਂਪਟ ਕਰਨ ਦੇ। ਤਾਂ video ਦੇ ਵਿੱਚ ਵੀ ਤੁਹਾਨੂੰ ਮੈਂ ਇਹੀ ਇਨਫੋਰਮੇਸ਼ਨ ਦੇਣੀ ਸੀਗੀ। ਬਾਕੀ ਸਾਰੇ ਹੀ ਵਿਦਿਆਰਥੀਆਂ ਨੂੰ ਮੇਰੇ ਵੱਲੋਂ ਬੈਸਟ ਆਫ ਲੱਕ। Paper ਨੂੰ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਕਰਕੇ ਆਉਣਾ ਹੈ। ਬਾਕੀ ਤੁਸੀਂ ਮਿਹਨਤ ਬਹੁਤ ਵਧੀਆ ਕੀਤੀ ਹੋਵੇਗੀ, ਬਾਕੀ ਅੱਗੇ ਰੱਬ ਰਾਖਾ, ਠੀਕ ਹੈ। Paper ਨੂੰ ਜਿਹੜਾ ਤੁਸੀਂ ਅਟੈਂਪਟ ਕਰਨਾ ਹੈ, ਇਹੀ ਤਰੀਕੇ ਦੇ ਨਾਲ ਹੀ ਅਟੈਂਪਟ ਕਰਨਾ ਹੈ, ਤੁਹਾਡਾ paper ਹਰ ਹਾਲਤ ਦੇ ਵਿੱਚ ਜਿਹੜਾ ਪਾਸ ਹੋਵੇਗਾ। ਤਾਂ ਇਸ video ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਜੋ ਹਰੇਕ ਵਿਦਿਆਰਥੀ ਦੇ ਕੋਲ video ਪਹੁੰਚ ਸਕੇ। ਬਾਕੀ ਅੱਜ ਤੋਂ ਬਾਅਦ, ਠੀਕ ਹੈ, ਹੁਣ ਤੋਂ ਬਾਅਦ ਤੁਸੀਂ ਜੇਕਰ video ਨਾ ਦੇਖੋ ਤਾਂ ਬਹੁਤ ਵਧੀਆ ਗੱਲ ਹੈ। ਕੋਈ ਵੀ video ਸਟੱਡੀ ਦੇ ਰਿਗਾਰਡਿੰਗ, ਜਿੰਨਾ ਹੋ ਸਕੇ ਆਪਣੇ ਮਾਈਂਡ ਨੂੰ ਰੈਸਟ ਦਿਓ, ਵੱਧ ਤੋਂ ਵੱਧ ਨੀਂਦ ਲਵੋ। ਜੇਕਰ ਤੁਸੀਂ ਆਪਣੇ ਮਾਈਂਡ ਨੂੰ ਰੈਸਟ ਦੇਵੋਗੇ, ਫ੍ਰੀ ਮਾਈਂਡ ਹੋਵੋਗੇ, ਤਾਂ paper ਵੀ ਤੁਹਾਡਾ ਜਿਹੜਾ ਬਹੁਤ ਵਧੀਆ ਹੋਵੇਗਾ। ਜੇਕਰ ਤੁਸੀਂ 1-2 ਮਹੀਨੇ ਤਿਆਰੀ ਬਹੁਤ ਵਧੀਆ ਢੰਗ ਨਾਲ ਕੀਤੀ ਹੈ, ਜੇਕਰ ਅੱਜ ਤੁਸੀਂ ਤਿਆਰੀ ਨਹੀਂ ਵੀ ਕਰਦੇ ਤਾਂ paper ਤੁਹਾਡਾ ਫਿਰ ਵੀ ਬਹੁਤ ਵਧੀਆ ਹੋਵੇਗਾ। ਤਾਂ ਇਹੀ ਇਨਫੋਰਮੇਸ਼ਨ ਤੁਹਾਨੂੰ ਇਸ video ਦੇ ਵਿੱਚ ਮੈਂ ਪ੍ਰੋਵਾਈਡ ਕਰਾਉਣੀ ਸੀਗੀ। ਬਾਕੀ video ਨੂੰ ਸ਼ੇਅਰ ਤੁਸੀਂ ਜ਼ਰੂਰ ਕਰਨਾ ਹੈ, video ਨੂੰ ਲਾਈਕ ਨਹੀਂ ਕੀਤਾ ਤਾਂ ਪਲੀਜ਼ ਲਾਈਕ ਵੀ ਤੁਸੀਂ ਜ਼ਰੂਰ ਕਰ ਦੇਣਾ। ਬਾਕੀ ਚੈਨਲ ਦੇ ਉੱਪਰ ਵੀ ਆਪਾਂ ਬਹੁਤ ਸਾਰੀਆਂ ਵੀਡੀਓਜ਼ ਪ੍ਰੋਵਾਈਡ ਕਰਾਈਆਂ ਸੀਗੀਆਂ, ਤਾਂ ਜਿਨ੍ਹਾਂ ਵਿਦਿਆਰਥੀਆਂ ਨੇ ਵੀਡੀਓਜ਼ ਦੇਖੀਆਂ ਸੀ ਤਾਂ ਬਹੁਤ ਵਧੀਆ ਗੱਲ ਹੈ ਐਂਡ ਤੁਹਾਨੂੰ ਕੰਟੈਂਟ ਵੀ ਆਪਣਾ ਬਹੁਤ ਵਧੀਆ ਲੱਗਾ ਹੋਵੇਗਾ। ਐਂਡ paper ਵਿੱਚ ਆ ਜਾਣ ਤੋਂ ਬਾਅਦ ਤੁਸੀਂ ਮੈਨੂੰ ਮੈਸੇਜ ਜ਼ਰੂਰ ਕਰਨਾ। ਜਿਨ੍ਹਾਂ ਕੋਲ ਆਪਣਾ WhatsApp number ਹੈਗਾ, ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਜ਼ਰੂਰ ਦੱਸਣਾ ਕਿ ਤੁਹਾਡਾ ਜਿਹੜਾ paper ਹੈ ਉਹ ਕਿਵੇਂ ਹੋਇਆ ਸੀਗਾ। ਤਾਂ ਇਸ video ਨੂੰ ਆਪਾਂ ਹੁਣ ਇੱਥੇ ਹੀ ਸਮਾਪਤ ਕਰਦੇ ਹਾਂ, ਮਿਲਦੇ ਹਾਂ ਕਿਸੇ ਹੋਰ video ਦੇ ਵਿੱਚ। Thank you.